ਸੋ ਤੁਸੀਂ ਕਹਿੰਦੇ ਸੀ ਨਾ ਰੋਟੀਆਂ, ਲੋ ਅੱਜ ਰੋਟੀਆਂ ਵੀ ਖਾ ਲਓ। ਰੋਟੀ ਮੈਂ ਬਹੁਤ ਘੱਟ ਖਾਂਦੀ ਹਾਂ, ਰਾਈਸ ਵੀ ਲਿਮਿਟ ਮੋਡਰੇਟ ਫਾਰਮ ਚ ਖਾਂਦੀ ਹਾਂ, ਪਰ ਦੇਖ ਲਓ ਮੈਂ ਕਿਵੇਂ ਰੋਟੀਆਂ ਬਣਾ ਰਹੀ ਹਾਂ। ਸੋ ਕੋਈ ਨਹੀਂ, ਹੌਲੀ ਹੌਲੀ ਗੋਲ ਗੋਲ ਬਣਾਉਣੀਆਂ ਸਿੱਖ ਲਾਂਗੀ। ਰੋਟੀ ਵੈਸੇ ਜ਼ਿਆਦਾ ਖਾਣੀ ਨਹੀਂ ਚਾਹੀਦੀ, ਫੈਟ ਕਰਦਾ ਪੈਦਾ, ਪੇਟ ਬਾਹਰ ਆ ਜਾਂਦਾ ਹੈ, ਸਾਡੀ ਬਾਡੀ ਦੇ ਸਾਰੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ। ਸੋ ਫਸਟ ਰੋਟੀ ਹੈ, ਤੁਸੀਂ ਦੇਖ ਸਕਦੇ ਹੋ, ਔਰ ਹੌਲੀ ਹੌਲੀ ਇਹ ਵਧੀਆ ਬਣ ਜਾਏਗੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਡੀ ਰੰਧਾਵਾ ਜੀ ਨੂੰ ਲੈ ਕੇ ਆਈਏ। ਡੀ ਰੰਧਾਵਾ ਜੀ, ਤੁਸੀਂ 2 ਮਿੰਟ ਆਉਂਗੇ ਇੱਧਰ? ਸਪੈਸ਼ਲ ਗੈਸਟ ਡੀ ਰੰਧਾਵਾ ਜੀ ਇਸ ਵੀਡੀਓ 'ਚ ਆ ਰਹੇ ਹੈ, ਥੋੜਾ ਜਿਹਾ ਵੇਟ ਕਰਨਾ ਪਏਗਾ। ਸੋ ਇਹ ਅੱਜ ਮੇਰੀ ਪਹਿਲੀ ਰੋਟੀ ਹੈ। ਸੋ ਇਹ ਮੈਨੂੰ ਰੋਟੀਆਂ ਨਹੀਂ ਖਾਣ ਦਿੰਦੇ, ਇਹ ਨਾ ਮੈਨੂੰ ਰੋਟੀ ਖਾਣ ਦਿੰਦੇ ਤੇ ਨਾ ਹੀ ਮੈਨੂੰ।
ਨਹੀਂ ਨਹੀਂ, ਮੈਂ ਰੋਟੀ ਮਨਾ ਨਹੀਂ ਕੀਤੀ ਕਦੀ ਕਿਸੇ ਨੂੰ, ਪਰ ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ, ਕਿਉਂਕਿ ਜ਼ਿਆਦਾ ਰੋਟੀ ਖਾਣ ਨਾਲ ਵੀ ਜਿਹੜਾ ਵਾ ਬਾਡੀ ਮੇਨਟੇਨ ਕਰਨੀ।